ਟੱਚ ਛੋਟੀ ਲੱਗੀ ਵੀ ਆ, ਸਟੀਅਰਿੰਗ ਮੜਿਆ ਵਾ, ਸਾਰੇ ਫੀਚਰ ਵਰਕਿੰਗ ਦੇ ਵਿੱਚ ਆ, ਏਸੀ ਹੀਟਰ ਓਕੇ, ਸਰਵਿਸ ਹੋਈ ਵੀ ਆ, ਇੰਜਨ ਗੇਅਰ ਫੁੱਲ ਓਕੇ ਜੀ। ਇੰਸਪੈਕਸ਼ਨ ਵਗੈਰਾ ਦਾ ਕੰਮ ਸਾਰਾ ਕੁਝ ਓਕੇ ਆ, ਕੁਝ ਕਰਾਉਣ ਦੀ ਲੋੜ ਨਹੀਂ ਦਰਸ਼ਕ ਵੀਰੋ। ਇਹ ਗੱਡੀ ਦੀ ਡਿਮਾਂਡ 2,80,000 ਰੁਪਿਆ, ਮਾਨਤਾਨ ਹੋ ਜਾਊਗਾ, ਨੈਗੋਸ਼ੀਏਬਲ ਰੇਟ ਆ ਜੀ। ਸੰਪਰਕ ਕਰ ਲਿਓ, ਵੀਡੀਓ ਨੂੰ ਫੁੱਲ ਦੇਖ ਲਿਆ ਕਰੋ। ਹਾਂਜੀ ਦਰਸ਼ਕ ਵੀਰੋ, ਤੁਹਾਡੇ ਵਾਸਤੇ ਆਪਾਂ ਇਨੋਵਾ ਗੱਡੀਆਂ ਲਿਆਂਦੀਆਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣਾ ਇਨੋਵਾ ਗੱਡੀਆਂ ਦੇ ਕੰਮ ਆ। ਪੂਰੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਹੈਗੀਆਂ। ਕੱਲੀ ਕੱਲੀ ਗੱਡੀ ਬਾਰੇ ਦਿੰਦੇ ਜਾਣਕਾਰੀ। ਓਕੇ ਗੱਲਬਾਤ ਆ ਗੱਡੀਆਂ ਸਾਰੀਆਂ 12 ਮਾਡਲ ਤੋਂ ਲੈ ਕੇ 7 ਮਾਡਲ ਤੱਕ ਗੱਡੀਆਂ ਹਾਜ਼ਰ ਆਪਣੇ ਕੋਲੇ। ਲੈ ਵੀ ਮਰਾਈ ਕਰਾਂ ਪਹਿਲੀ ਗੱਡੀ ਤੇ ਨਿਗਾਹ। 2012 ਮਾਡਲ ਆ, ਸਾਰੇ ਸੀਸੇ ਨਾਲ ਦੇ ਆ, ਓਕੇ ਗੱਲਬਾਤ ਆ, ਸੋਹਣੀ ਗੱਡੀ ਹੈਗੀ, ਚਿੱਟੇ ਰੰਗ ਦੇ ਵਿੱਚ ਆ, ਹਲਕੀ ਫੁਲਕੀ ਟਚਿੰਗ ਹੈਗੀ। ਜਿੰਨੀ ਗੱਲ ਹੋਈ ਗੱਡੀਆਂ ਦੇ ਵਿੱਚ ਦੱਸ ਕੇ ਦੇਵਾਂਗੇ। ਟਾਇਰਾਂ ਦੇ ਵਿੱਚ ਕੰਪਨੀ ਫਿਟਣ ਵਾਲੇ ਅਲਾਏ ਲੱਗੇ ਵੇ ਆ, ਸੈਂਟਰ ਲੌਕਿੰਗ ਵਾਲੀ ਚਾਬੀ ਆ, ਸੈਂਟਰ ਲੌਕਿੰਗ ਹਰ ਇੱਕ ਗੱਡੀ ਦੇ ਨਾਲ ਹੀ ਮਿਲ ਜੂਗੀ ਤੁਹਾਨੂੰ। ਲੈ ਵੀ ਅੰਦਰ ਬਾਹਰ ਮਰਵਾਏ ਕਰਾ ਨਿਗਾਹ। ਮੈਟ ਇਹ ਗੱਡੀ ਦੇ ਵਿੱਚ ਪੈਣ ਵਾਲੇ ਆ, ਮੈਟ ਬਾਈ ਪਵਾ ਕੇ ਦੇ ਦਿਆਂਗੇ। ਸੀਟ ਕਵਰ ਬਿਲਕੁਲ ਨਵੇਂ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਸਾਰੇ ਸੀਸੇ ਨਾਲ ਦੇ ਆ, 2012 ਮਾਡਲ ਆ, ਸੋਫਾ ਸੀਟ ਦੇ ਵਿੱਚ ਗੱਡੀ ਆ, ਏਸੀ ਹੀਟਰ ਓਕੇ ਆ, ਸਰਵਿਸ ਸਾਰੀਆਂ ਗੱਡੀਆਂ ਦੀ ਹੋਈ ਵੀ ਆ, ਕੰਪਲੀਟ ਆ। ਲੈ ਵੀ ਮਾੜੀ ਜਿਹੀ ਨਿਗਾਹ ਮਰਵਾ ਦੀ ਕਰੇ ਗੱਡੀ ਤੇ। ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ, 2012 ਮਾਡਲ ਆ, ਸਾਰੇ ਸੀਸੇ ਨਾਲ ਦੇ ਆ। ਤੇ ਜਿਹੜੀ ਗੱਡੀ ਦੀ ਡਿਮਾਂਡ ਹੈਗੀ 3,65,000 ਰੁਪਏ ਡਿਮਾਂਡ ਆ ਜੀ, 2012 ਮਾਡਲ ਆ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜਾਊਗਾ। ਇਸ ਤੋਂ ਬਾਅਦ ਆ ਗਈ ਬਾਈ ਜੀ 2011 ਮਾਡਲ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, PB 30 Muktsar number ਆ, ਦੋਨੇ ਮੁਕਤਸਰ ਨੰਬਰ ਦੀਆਂ, 11 12 ਮਾਡਲ, ਓਕੇ ਗੱਡੀ ਆ, ਅਲਾਏ ਲੱਗੇ ਵੇ ਆ ਪੂਰੇ ਸੋਹਣੇ, ਪੂਰੀ ਸੋਹਣੀ ਗੱਲਬਾਤ ਆ। ਟਾਇਰਾਂ ਦੀ ਹਾਲਤ ਜਿਹੜੀ ਹੈਗੀ ਆ 75 ਤੋਂ 80 ਪੈਸੇ ਆ। ਲੈ ਵੀ ਆਹ ਚੀਜ਼ ਬਹੁਤ ਸੋਹਣੀ ਸ਼ੌਂਕੀ ਬੰਦੇ ਕੋਲੇ ਸੀਗੀ, ਬਹੁਤ ਵਧੀਆ ਓਕੇ ਗੱਡੀ ਆ। ਆਹ ਚੀਜ਼ ਬਹੁਤ ਸੋਹਣਾ ਵਰਕ ਕਰਾਇਆ ਵਾ, ਅੰਦਰ ਬਾਹਰ ਮਰਵਾ ਦਿਓ ਨਿਗਾਹ। ਵੱਡੀ ਟੱਚ ਲੱਗੀ ਵੀ ਆ, ਕੈਪਟਨ ਸੀਟਾਂ ਦੇ ਵਿੱਚ ਗੱਡੀ ਹੈਗੀ, ਮੈਟ ਪੂਰੇ ਸੋਹਣੇ ਗੱਡੀ ਦੇ ਵਿੱਚ, ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਹਲਕੀ ਫੁਲਕੀ ਟੱਚਿੰਗ ਮਿਲ ਜੂਗੀ, ਮੈਟਿੰਗ ਹੋਈ ਵੀ ਆ, ਡਬਲ ਮੈਟ ਆ ਗੱਡੀ ਦੇ ਵਿੱਚ ਬਾਈ ਜੀ, ਮੈਟਿੰਗ ਹੋਈ ਵੀ ਆ ਤੇ ਡਬਲ ਮੈਟ ਆ। ਜਿੰਨੀ ਗੱਲਬਾਤ ਹੋਊਗੀ ਉਨੀ ਆਪਾਂ ਦੱਸ ਕੇ ਦੇਵਾਂਗੇ ਦਰਸ਼ਕ ਵੀਰੋ, ਤੇ ਰੇਟ ਵੀ ਜਾਇਜ਼ ਹੀ ਹੁੰਦੇ ਆਪਣੇ, ਤੁਹਾਨੂੰ ਪਤਾ ਹੀ ਹੈਗੇ। 2011 ਮਾਡਲ ਹੈ, ਹਲਕੀ ਫੁਲਕੀ ਟੱਚਿੰਗ ਹੈਗੀ, ਸੈਂਟਰ ਲੌਕਿੰਗ ਵਾਲੀ ਚਾਬੀ ਇਹਦੇ ਨਾਲ ਵੀ ਆ। ਲਓ ਜੀ, ਸੈਂਟਰ ਲੌਕਿੰਗ ਵਾਲੀ ਚਾਬੀ ਇਹਦੇ ਨਾਲ ਵੀ। ਤੇ ਜਿਹੜੀ ਗੱਡੀ ਦੀ ਡਿਮਾਂਡ ਆ 3,35,000 ਰੁਪਇਆ ਡਿਮਾਂਡ ਆ ਜੀ। ਸਰਵਿਸ ਸਾਰੀਆਂ ਗੱਡੀਆਂ ਦੀ ਹੋਈ ਵੀ ਆ, ਫਿਲਟਰ ਸਾਰੀਆਂ ਦੇ ਚੇਂਜ ਆ। ਇਸ ਤੋਂ ਬਾਅਦ ਆ ਗਈ PB 13 Sangrur number 1460, ਪੂਰੀ ਸੋਹਣੀ ਗੱਡੀ ਆ, ਓਕੇ ਗੱਲਬਾਤ ਆ। ਤੇ ਇਹ ਗੱਡੀ ਵੱਡੀ ਜਾਲੀ ਦੇ ਵਿੱਚ ਤਿਆਰ ਆ ਜੀ, ਲੱਗੀ ਵੱਜੀ ਕਿਤੋਂ ਨਹੀਂ, ਆਪਦਾ ਜਾਣਕਾਰ ਬੰਦਾ ਲਿਆ ਕੇ ਚੈੱਕ ਕਰਕੇ ਗੱਡੀ ਲਿਜਾ ਸਕਦੇ ਹੋ। ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ, ਓਕੇ ਗੱਲਬਾਤ ਆ। ਜਿਹੜੀ ਟਾਇਰਾਂ ਦੀ ਹਾਲਤ ਆ, ਇਹ ਚ ਵੀਲ ਕੱਪ ਲੱਗੇ ਪਏ ਆ, 70 ਤੋਂ 75 ਪੈਸੇ ਟਾਇਰਾਂ ਦੀ ਹਾਲਤ ਆ। ਜਿੰਨੀ ਹੋਊਗੀ ਗੱਲ ਉਹਨੂੰ ਵੀ ਦੱਸਾਂਗੇ ਬਾਈ ਜੀ। ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ, ਓਕੇ ਆ। ਲੈ ਵੀ ਅੰਦਰ ਬਾਹਰ ਵਕਰਾ ਮਰਵਾ ਦੀ ਨਿਗਾਹ, ਸੀਟ ਕਵਰ ਬਿਲਕੁਲ ਨਿਊ, ਇਹ ਸੋਫਾ ਸੀਟ ਦੇ ਵਿੱਚ ਗੱਡੀ ਆ, ਟੱਚ ਛੋਟੀ ਲੱਗੀ ਵੀ ਆ, ਮੈਟ ਬਿਲਕੁਲ ਨਵੇਂ ਆ। ਇਹ ਗੱਡੀ ਦੇ ਵਿੱਚ ਵੀ ਮੈਟ ਡਬਲ ਆ ਜੀ। ਸਾਫ ਸੁਥਰੀ ਤੇ ਸੋਹਣੀ ਗੱਡੀ ਆ, 2009 ਮਾਡਲ ਆ। ਤੇ ਜਿਹੜੀ ਗੱਡੀ ਦੀ ਪਾਸਿੰਗ ਆ ਬਾਈ ਜੀ, ਉਹ ਆਪਾਂ ਕਰਵਾ ਕੇ ਦੇਵਾਂਗੇ। ਪਾਸਿੰਗ ਹੋਣ ਲਈ ਭੇਜਤੀ ਹੈਗੀ, 2030 ਤੱਕ ਪਾਸਿੰਗ ਮਿਲ ਜੂਗੀ ਇਹ ਗੱਡੀ ਦੀ, ਠੀਕ ਹੈ ਜੀ। ਤੇ ਰੇਟ 2,80,000 ਰੁਪਿਆ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜਾਊਗਾ। ਇੰਜਨ ਗੇਅਰ ਸਾਰੀਆਂ ਗੱਡੀਆਂ ਦੇ ਓਕੇ ਆ। ਇਹ ਤੋਂ ਬਾਅਦ ਆ ਗਈ PB 04 Faridkot number. ਇਹ ਵੀ 2009 ਮਾਡਲ ਆ। ਇਹ ਵੀ ਸੋਹਣੀ ਗੱਡੀ ਆ, ਸਾਫ ਸੁਥਰੀ ਆ। ਧਮਾਕੇ ਆ ਰੇਟਾਂ ਦੇ ਬਾਈ ਜੀ, ਮਾਨਤਾਨ ਕਰਾਂਗੇ ਤੁਹਾਡਾ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਫੁੱਲ ਦੇਖ ਲਿਆ ਕਰੋ। ਸਾਰੀਆਂ ਗੱਡੀਆਂ ਓਕੇ ਆ, ਕ੍ਰੋਮ ਲੱਗਿਆ ਵਾ, ਸੋਹਣੇ ਆ, ਹੈਂਡਲ ਹੁੰਡਲ ਪੂਰੀ ਵਧੀਆ ਓਕੇ ਗੱਡੀ ਆ। ਇਹ ਕੈਪਟਨ ਸੀਟਾਂ ਦੇ ਵਿੱਚ ਗੱਡੀ ਆ। ਲਓ ਜੀ, ਮਰਵਾਇਓ ਕਰ ਅੰਦਰ ਬਾਹਰ ਨਿਗਾ। ਮੈਟ ਬਿਲਕੁਲ ਨਵੇਂ ਆ, ਆਪਾਂ ਆਪ ਰਖਾਇਆ ਇਹਦੇ ਵਿੱਚ, ਜਮਾ ਨਵੇਂ, ਕੱਲ ਹੀ ਰਖਾਇਆ ਜੀ। ਮੈਟ ਨਵੇਂ, ਸੀਟ ਕਵਰ ਨਵੇਂ, ਟੱਚ ਛੋਟੀ ਲੱਗੀ ਵੀ ਆ, ਸਟੀਅਰਿੰਗ ਮੜਿਆ ਵਾ, ਸਾਰੇ ਫੀਚਰ ਵਰਕਿੰਗ ਦੇ ਵਿੱਚ ਆ। ਏਸੀ ਹੀਟਰ ਓਕੇ, ਸਰਵਿਸ ਹੋਈ ਵੀ ਆ, ਇੰਜਨ ਗੇਅਰ ਫੁੱਲ ਓਕੇ ਜੀ। ਇੰਸਪੈਕਸ਼ਨ ਵਗੈਰਾ ਦਾ ਕੰਮ ਸਾਰਾ ਕੁਝ ਓਕੇ ਆ, ਕੁਝ ਕਰਾਉਣ ਦੀ ਲੋੜ ਨਹੀਂ ਦਰਸ਼ਕ ਵੀਰੋ। ਇਹ ਗੱਡੀ ਦੀ ਡਿਮਾਂਡ 2,80,000 ਰੁਪਿਆ, ਮਾਨਤਾਨ ਹੋ ਜਾਊਗਾ, ਨੈਗੋਸ਼ੀਏਬਲ ਰੇਟ ਆ ਜੀ। ਸੰਪਰਕ ਕਰ ਲਿਓ, ਵੀਡੀਓ ਨੂੰ ਫੁੱਲ ਦੇਖ ਲਿਆ ਕਰੋ। ਆਹ ਗੱਡੀ ਆ ਗਈ ਬਾਈ ਜੀ, ਜਿਹੜੀ ਗੱਲਬਾਤ ਹੋਊਗੀ ਉਹ ਨਹੀਂ ਦੱਸਾਂਗੇ। ਸਾਰੀ ਓਰੀਜਨਲ ਗੱਡੀ ਆ, ਜੇ ਓਰੀਜਨਲ ਕਹਤਾ ਤਾਂ ਓਰੀਜਨਲ ਹੀ ਆ। PB 03 Bathinda number. ਇਹ ਸ਼ੌਂਕ ਨਾਲ ਰੱਖੀ ਵੀ ਸੀ ਬੰਦੇ ਦੀ ਜੀ। ਕੁਛ ਗੱਡੀਆਂ ਕਸਟਮਰ ਦੀਆਂ, ਇੱਕ ਦੋ ਗੱਡੀਆਂ ਆਪਣੀਆਂ ਆਪਦੀਆਂ। ਦਰਸ਼ਕ ਵੀਰੋ, 2009 ਮਾਡਲ ਹੈ। ਜਿਹੜੀ ਪਾਸਿੰਗ ਆ ਗੱਡੀ ਦੀ ਉਹ 2029 ਤੱਕ ਆ। ਅਲਾਏ ਲੱਗੇ ਵੇ ਆ, ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਕ੍ਰੋਮ ਵਗੈਰਾ ਲੱਗਿਆ ਵਾ ਹਿੱਸੇ ਉੱਪਰ, ਹੈਂਡਲਾਂ ਉੱਪਰ ਵੀ ਜੀ। ਤੇ ਸੀਟ ਕਵਰ ਬਹੁਤ ਸੋਹਣੇ ਆ। ਇਹ B model ਆ ਜੀ, ਡਬਲ ਏਅਰ ਬੈਗ ਨਾਲ ਆ ਜਾਂਦੀ ਆ ਇਹ। ਇੱਕ ਏਅਰ ਬੈਗ ਬਾਈ ਜੀ ਸਟੀਅਰਿੰਗ ਦੇ ਵਿੱਚ ਆ, ਇੱਕ ਏਅਰ ਬੈਗ ਪਰੇ ਹੁੰਦਾ ਜੀ ਕੰਡਕਟਰ ਸਾਈਡ, ਠੀਕ ਹੈ ਜੀ। ਟੱਚ ਛੋਟੀ ਲੱਗੀ ਵੀ ਆ, ਆਟੋਮੈਟਿਕ ਏਸੀ ਕੰਟਰੋਲ ਆ ਤੇ ਕੈਪਟਨ ਸੀਟਾਂ ਦੇ ਵਿੱਚ ਗੱਡੀ ਆ। ਸੀਟ ਕਵਰ ਸਾਰੀਆਂ ਗੱਡੀਆਂ ਦੇ ਨਵੇਂ ਆ। ਲੈ ਵੀ ਆਟੋ ਕੰਟਰੋਲ ਏਸੀ ਤੇ ਮਾੜੀ ਜਿਹੀ ਮਰਾਇਆ ਕਰੋ ਨਿਗਾਹ। ਆਟੋ ਕੰਟਰੋਲ ਏਸੀ ਆ, B top model ਆ। ਬੈਕ ਸਾਈਡ ਤੇ ਮਰਵਾ ਦਿਓ ਨਿਗਾਹ ਬਾਈ ਜੀ। ਮੈਟ ਗੱਡੀ ਦੇ ਵਿੱਚ ਡਬਲ ਆ ਤੇ ਮੈਟਿੰਗ ਹੋਈ ਵੀ ਆ। ਸਾਫ ਸੁਥਰੀ ਤੇ ਸੋਹਣੀ ਗੱਡੀ ਐ, ਓਕੇ ਗੱਲਬਾਤ ਆ। ਛੱਤ ਵਗੈਰਾ ਤੇ ਵੀ ਬਾਈ ਜੀ ਨਿਗਾਹ ਮਰਾ ਦਿਓ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਸਾਰੀਆਂ ਗੱਡੀਆਂ ਦੀ ਸਰਵਿਸ ਹੋਈਆਂ ਓਕੇ ਆ ਜੀ। ਇਹ ਗੱਡੀ B top model ਹੋਣ ਦੇ ਕਾਰਨ ਤੇ ਓਰੀਜਨਲ ਹੋਣ ਦੇ ਕਾਰਨ ਪਾਸਿੰਗ ਵੀ ਪਈ ਆ। 2,90,000 ਰੁਪਏ ਗੱਡੀ ਦੀ ਡਿਮਾਂਡ ਆ ਜੀ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋਊਗਾ। ਇਸ ਤੋਂ ਬਾਅਦ ਆ ਗਈ ਬਾਈ ਜੀ 2007 ਮਾਡਲ। ਇੱਕ ਬਾਈ ਜੀ ਮਾੜਾ ਚਿੱਟੀ ਤੇ ਮਰਵਾਇਆ ਨਿਗਾਹ, ਫਰੀਦਕੋਟ ਨੰਬਰ ਤੇ। ਉਹਦੀ ਜਿਹੜੀ ਪਾਸਿੰਗ ਆ ਉਹ 2029 ਦੇ 10ਵੇਂ ਮਹੀਨੇ ਤੱਕ ਦੀ ਪਈ ਆ। ਪਾਸਿੰਗ ਦੱਸਣੀ ਭੁੱਲ ਗਏ ਸੀ ਆਪਾਂ ਬਾਈ ਜੀ, 2029 ਦੇ 10ਵੇਂ ਮਹੀਨੇ ਤੱਕ ਤੇ ਕਾਰਬਨ ਦੀ 29 ਤੱਕ ਪਾਸਿੰਗ। ਇਸ ਤੋਂ ਬਾਅਦ ਆ ਗਈ 2007 ਮਾਡਲ, PB 9 number. ਇਹ ਵੀ ਗੱਡੀ ਬਹੁਤ ਸੋਹਣੀ ਤੇ ਸਾਫ ਸੁਥਰੀ ਆ, ਵੱਡੇ ਟਾਇਰਾਂ ਦੇ ਵਿੱਚ ਆ, ਪੈਰਦਾਨ ਲੱਗੇ ਵੇ ਆ। ਇਹ ਵੀ ਸ਼ੌਂਕੀ ਬੰਦੇ ਕੋਲ ਸੀ ਗੱਡੀ। ਆਪਾਂ ਵਧੀਆ ਗੱਡੀਆਂ ਹੀ ਲਿਆਉਣੇ ਆ, ਘਰੋਂ ਗੱਡੀਆਂ ਲੈ ਕੇ ਆਉਣੇ ਆ ਬਾਈ ਜੀ। ਪੈਰਦਾਨ ਲੱਗੇ ਵੇ ਆ, ਪੈਰਦਾਨ ਦੇ ਵਿੱਚ ਲਾਈਟਿੰਗ ਹੋਈ ਵੀ ਹੈ ਜੀ। ਰਾਤ ਨੂੰ ਬਹੁਤ ਸੋਹਣਾ ਵਿਊ ਆਉਂਦਾ, ਜਗਦੀ ਹੈ ਗੱਡੀ।
ਸ਼ੀਟ ਕਵਰਾਂ ਤੇ ਮਰਾਏ ਕਰਾ ਨਿਗਾਹ ਬਾਈ। ਸੈਂਟਰ ਲੌਕਿੰਗ ਵਾਲੀ ਚਾਬੀ ਇਹਦੇ ਨਾਲ ਵੀ, ਸਾਰੀਆਂ ਗੱਡੀਆਂ ਦੇ ਨਾਲ ਸੈਂਟਰ ਲੌਕਿੰਗ ਵਾਲੀਆਂ ਚਾਬੀਆਂ। ਮੈਟ ਇਹਦੇ ਵਿੱਚ ਵੀ ਬਿਲਕੁਲ ਨਵੇਂ ਆ, ਸ਼ੀਟ ਕਵਰ ਜਮਾ ਨਿਊ, ਸਟੀਅਰਿੰਗ ਮਰਿਆ ਵਾ, ਜਮਾ ਨਵੇਂ ਸ਼ੀਟ ਕਵਰ ਆ ਬਾਈ ਜੀ। ਜੇ ਨਵੇਂ ਕਹਤੇ ਤਾਂ ਨਵੇਂ ਹੀ ਹੋਣਗੇ, ਗੱਲ ਉਹਨੂੰ ਵੀ ਕਰਦੇ ਜਿੰਨੀ ਹੁੰਦੀ ਆ। ਸੋਫਾ ਸੀਟ ਦੇ ਵਿੱਚ ਇਹ ਗੱਡੀ ਆ, ਸਾਫ ਸੁਥਰੀ ਤੇ ਸੋਹਣੀ ਗੱਡੀ ਆ। ਇਹਦੀ ਪਾਸਿੰਗ ਪਈ ਆ 2029 ਤੱਕ। ਇਹਦਾ ਰੇਟ ਥੋੜਾ ਜਿਹਾ ਜ਼ਿਆਦਾ ਹੋਊਗਾ ਬਾਈ ਜੀ, ਪਾਸਿੰਗ ਬਹੁਤ ਆ, ਗੱਡੀ ਸੋਹਣੀ ਆ, ਸਾਫ ਸੁਥਰੀ ਗੱਡੀ ਆ। 2,25,000 ਰੁਪਏ ਡਿਮਾਂਡ ਹੈ ਇਹ ਗੱਡੀ ਦੀ। 2007 ਮਾਡਲ ਆ, 2029 ਤੱਕ ਪਾਸ, ਸਾਫ ਸੁਥਰੀ ਤੇ ਓਕੇ, ਸੈਂਟਰ ਲੋਕਿੰਗ ਵਾਲੀ ਚਾਬੀ ਇਹਦੇ ਨਾਲ। ਲੋ ਬਜਟ ਦੀ ਗੱਡੀ ਆ ਗਈ ਬਾਈ ਜੀ। PB 010 Ludhiana number 9999। ਬਹੁਤ ਸੋਹਣੀ ਤੇ ਸਾਫ ਸੁਥਰੀ ਗੱਡੀ ਆ, ਓਕੇ ਗੱਲਬਾਤ ਆ, ਸੋਹਣੀ ਗੱਡੀ ਆ। ਇਹ ਸੈਂਟਰ ਲੌਕਿੰਗ ਵਾਲੀ ਚਾਬੀ ਨਹੀਂ ਇਹਦੇ ਨਾਲ ਹੈਗੀ, ਸਿੰਪਲ ਚਾਬੀ ਆ ਬਾਈ, ਸਿੰਗਲ ਚਾਬੀ ਆ। ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਇਹ ਗੱਡੀ ਦਾ ਰੇਟ ਆਪਾਂ ਜਾਇਜ਼ ਜਿਹਾ ਹੀ ਦੇ ਦਿਆਂਗੇ, ਹੁਣ ਜਾਇਜ਼ ਰੇਟ ਹੀ ਆ ਬਿਲਕੁਲ। ਤੇ ਵੀ ਸਾਰੇ ਮਰਵਾ ਦੀ ਕਿਹੜਾ ਨਿਗਾਹ, ਸਾਫ ਸੁਥਰੀ ਤੇ ਸੋਹਣੀ ਗੱਡੀ ਆ, ਓਕੇ ਗੱਲਬਾਤ ਆ। ਜਿਹੜੀ ਗੱਡੀ ਦੀ ਇਹਦੀ ਡਿਮਾਂਡ ਹੈ ਜੀ, ਇਹ ਗੱਡੀ ਦੀ 2 ਲੱਖ ਰੁਪਏ ਡਿਮਾਂਡ ਹੈਗੀ। 2007 ਮਾਡਲ ਆ, ਸੀਸੇ ਨਾਲ ਦੇ ਆ, 2027 ਦੇ ਤੀਜੇ ਮਹੀਨੇ ਤੱਕ ਦੀ ਪਾਸਿੰਗ ਪਈ ਹੈਗੀ। ਪਲਾਈ ਇਹਨੂੰ ਲੱਗੇ ਹੋਏ ਆ ਕੰਪਨੀ ਫਿਟਡ ਵਾਲੇ। ਜਿਹੜੀ ਟਾਇਰਾਂ ਦੀ ਹਾਲਤ ਆ ਉਹ 70 ਤੋਂ 75 ਪੈਸੇ ਹੈ ਜੀ। ਬੰਪਰ ਦੋਨੇ ਪੀਣਾ ਹਲਕੀ ਫੁਲਕੀ ਟੱਚ ਆ ਗੱਡੀ ਗੱਲਬਾਤ ਪੂਰੀ ਹੈ, ਵਧੀਆ ਆਪਾਂ ਦੱਸ ਕੇ ਦਿੱਤੀ ਹੈ। 2027 ਦੇ ਤੀਜੇ ਮਹੀਨੇ ਤੱਕ ਦੀ ਪਾਸਿੰਗ ਆ, 2 ਲੱਖ ਰੁਪਏ ਡਿਮਾਂਡ ਹੈ ਜੀ। ਇਹ ਚ ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਕਰਾਂਗੇ ਹਲਕਾ ਫੁਲਕਾ, ਬਾਹਲਾ ਨਹੀਂ ਹੋਣਾ। ਤੇ ਇੱਧਰ ਨੂੰ ਸਾਰੇ ਮਰਵਾ ਦੀ ਕਰਾਂ ਨਿਗਾਹ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ ਨਿਗਾਹ ਮਰਾ ਦਿਓ ਬਾਈ। 7 ਮਾਡਲ ਤੋਂ ਲੈ ਕੇ 12 ਮਾਡਲ ਤੱਕ ਹਾਜ਼ਰ ਆ ਗੱਡੀਆਂ, ਸਾਫ ਸੁਥਰੀਆਂ ਤੇ ਸੋਹਣੀਆਂ ਗੱਡੀਆਂ, ਓਕੇ ਗੱਲਬਾਤ ਆ ਗੱਡੀਆਂ ਦੇ ਵਿੱਚ। ਤੇ ਜਿਹੜੇ ਬਾਈ ਨੇ ਗੱਡੀ ਖਰੀਦਣੀ ਆ ਤਾਂ ਜਾਣਕਾਰੀ ਲਿਓ, ਸੰਪਰਕ ਕਰ ਲਓ। ਧੰਨਵਾਦ।